ਗੁਰੂ ਰੂਪ ਖਾਲਸਾ ਜੀ, ਜੁਗੋ ਜੁਗ ਅਟਲ ਸਤਿਗੁਰੂ, ਬਾਣੀ ਤੋਂ ਬਹੁ ਚਵਰ ਦੇ ਮਾਲਕ, ਦਸਾਂ ਪਾਤਸ਼ਾਹੀਆਂ ਦੀ ਜੋਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਧਿਆਨ ਧਰਦੇ ਹੋਏ ਕਲਗੀਧਰ ਪਾਤਸ਼ਾਹ, ਪੁੱਤਰਾਂ ਦੇ ਦਾਨੀ, ਸਰਬੰਸ ਦਾਨੀ ਦਾ ਬਖਸ਼ਿਆ ਹੋਇਆ ਜੈਕਾਰਾ ਕਰੋ ਬੁਲੰਦ, ਆਖੋ ਗੱਜ ਕੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇਂਦੇ ਮਹਾਂਵਾਕ ਅਨੁਸਾਰ ਉਹ ਪੁੱਤਰ ਭਾਗਾਂ ਵਾਲੇ ਹੁੰਦੇ ਹਨ। ਜਿਸ ਤਰ੍ਹਾਂ ਹਰ ਮਹੀਨੇ ਭਾਈ ਬੁੱਲ੍ਹਾ ਜੀ ਦੇ ਪਵਿੱਤਰ ਸਥਾਨ ਤੇ ਅੱਜ ਆਪਾਂ ਮੱਸਿਆ ਦਾ ਪਵਿੱਤਰ ਦਿਹਾੜਾ ਬੜੀ ਸ਼ਰਧਾ ਦੇ ਨਾਲ, ਪਿਆਰ ਦੇ ਨਾਲ ਮਨਾ ਰਹੇ ਹਾਂ। ਸੋ ਗੁਰੂ ਕੀਆਂ ਸਿੱਖ ਸੰਗਤਾਂ ਨੂੰ ਮੱਸਿਆ ਦੇ ਪਵਿੱਤਰ ਦਿਹਾੜੇ ਦੀ ਕੋਟਨ ਕੋਟ ਵਧਾਈ ਹੋਵੇ। ਦਿਓ ਧਿਆਨ, ਸੋਚਿਆ ਨਹੀਂ ਕਦੇ ਬੈਠ ਕੇ ਜ਼ਿੰਦਗੀ ਨਿਮਾਣੀ ਲਈ, ਕੱਢਿਆ ਨਹੀਂ ਵਕਤ ਕਦੇ ਵੀ ਸਤਿਗੁਰ ਦੀ ਬਾਣੀ ਲਈ। ਆਉਣਾ ਨਹੀਂ ਸੂਤ ਕਦੇ ਵੀ ਉਲਝੀ ਵੀ ਤਾਣੀ ਨੇ, ਕਾਗਾਂ ਤੋਂ ਹੰਸ ਬਣਾਤਾ ਸਤਿਗੁਰ ਦੀ ਬਾਣੀ ਨੇ। ਸਤਿਗੁਰ ਪਾਤਸ਼ਾਹ ਦੀ ਬਾਣੀ ਕਾਲੇ ਕਾਵਾਂ ਨੂੰ ਹੰਸ ਬਣਾ ਦਿੰਦੀ ਆ, ਨਿਖਾਸ ਮਨੁੱਖ ਨੂੰ ਵਧੀਆ ਖਾਲਸ ਬਣਾ ਦਿੰਦੀ ਆ। ਸੋ ਸਤਿਗੁਰ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਅਰਦਾਸਾਂ ਮਿੰਨਤਾਂ ਜੋਦੜੀਆਂ, ਕਿਉਂਕਿ ਅਸੀਂ ਬਾਣੀ ਭੁੱਲ ਗਏ, ਬਾਣਾ ਭੁੱਲ ਗਏ ਤੇ ਇੱਕ ਖਾਣਾ ਭੁੱਲ ਗਏ। ਪੱਛਮੀ ਸੱਭਿਆਚਾਰ ਵੱਲ ਅਸੀਂ ਜਾ ਰਹੇ ਹਾਂ। ਜੋ ਸਾਡਾ ਪੰਜਾਬੀ ਬਾਣਾ ਸੀ, ਉਹਨੂੰ ਛੱਡ ਕੇ ਅਸੀਂ ਪੱਛਮੀ ਸੱਭਿਆਚਾਰ ਦੇ ਬਾਣੇ ਪਹਿਨ ਰਹੇ ਹਾਂ ਤੇ ਇੱਕ ਪੰਜਾਬੀ ਖਾਣਾ ਭੁੱਲ ਗਏ। ਮੱਕੀ ਦਾ ਸਾਗ ਤੇ ਮੱਕੀ ਦੀ ਰੋਟੀ, ਸੌਰੀ, ਸਰ੍ਹੋਂ ਦਾ ਸਾਗ ਤੇ ਦੇਸੀ ਘਿਓ ਪਾਇਆ ਹੁੰਦਾ ਸੀ। ਅੱਜ ਅਸੀਂ ਉਹਨਾਂ ਪੰਜਾਬੀ ਖਾਣਿਆਂ ਨੂੰ ਭੁੱਲ ਕੇ ਪੱਛਮੀ ਸੱਭਿਆਚਾਰ ਦਾ ਜੋ ਖਾਣਾ, ਗੋਲ ਗੱਪੇ, ਨਿਊਡਲ, ਬਰਗਰ, ਪੀਜ਼ੇ, ਇਹਨਾਂ ਵੱਲ ਅਸੀਂ ਜਾ ਰਹੇ ਹਾਂ। ਤਿੰਨ ਚੀਜ਼ਾਂ ਭੁੱਲ ਗਏ, ਬਾਣੀ ਭੁੱਲ ਗਏ, ਗੁਰੂ ਸਾਹਿਬ ਦਾ ਬਾਣਾ ਭੁੱਲ ਗਏ ਤੇ ਤੀਜੇ ਨੰਬਰ ਤੇ ਖਾਣਾ ਭੁੱਲ ਗਏ। ਸੋ ਕਵਿਤਾ ਰਾਹੀਂ ਸਰਵਣ ਕਰਨਾ, ਦਾਸ ਬੁੱਧ ਸਿੰਘ ਖ਼ਾਲਸਾ ਢਪਾਲੀ ਵਾਲੇ ਇਉਂ ਗਾਉਂਦੇ ਆ ਜੀ। ਸੋਚਿਆ ਨਹੀਂ ਕਦੇ ਬੈਠ ਕੇ ਜ਼ਿੰਦਗੀ ਨਿਮਾਣੀ ਲਈ, ਕੱਢਿਆ ਨਹੀਂ ਵਕਤ ਕਦੇ ਵੀ ਸਤਿਗੁਰ ਦੀ ਬਾਣੀ ਲਈ, ਕੱਢਿਆ ਨਹੀਂ ਵਕਤ ਕਦੇ ਵੀ ਸਤਿਗੁਰ ਦੀ ਬਾਣੀ ਲਈ। ਆਉਣਾ ਨਹੀਂ ਸੂਤ ਕਦੇ ਵੀ, ਆਉਣਾ ਨਹੀਂ ਸੂਤ ਕਦੇ ਵੀ, ਉਲਝੀ ਵੀ ਤਾਣੀ ਨੇ, ਕਾਗਾਂ ਤੋਂ ਹੰਸ ਬਣਾਤਾ ਸਤਿਗੁਰ।
ਦੀ ਬਾਣੀ ਨੇ ਕਾਗਾ ਤੋਂ ਹੰਸ ਬਣਾਤਾ। ਸੋਚਿਆ ਨੀ ਕਦੇ ਬੈਠ ਕੇ ਜ਼ਿੰਦਗੀ ਨਾ ਮਾਣੀ ਲਈ, ਕੱਢਿਆ ਨੀ ਵਕਤ ਕਦੇ ਵੀ ਸਤਿਗੁਰ ਦੀ ਬਾਣੀ ਲਈ, ਕੱਢਿਆ ਨੀ ਵਕਤ ਕਦੇ ਵੀ। ਆਉਣਾ ਨੀ ਸੂਤ ਕਦੇ ਵੀ, ਆਉਣਾ ਨੀ ਸੂਤ ਕਦੇ ਵੀ, ਉਲਝੀ ਵੀ ਤਾਣੀ ਨੇ ਕਾਗਾ ਤੋਂ ਹੰਸ ਬਣਾਤਾ ਸਤਿਗੁਰ ਦੀ ਬਾਣੀ ਨੇ, ਕਾਗਾ ਤੋਂ ਹੰਸ ਬਣਾਤਾ। ਵਾਹਿਗੁਰੂ ਦਾ ਜਾਪ ਕਰੀ ਜਾ ਉੱਠ ਕੇ ਪ੍ਰਭਾਤ ਨੂੰ, ਸਤਿਗੁਰ ਨੇ ਆਖੀ ਜਿਹੜੀ ਪੱਲੇ ਬੰਨ੍ਹ ਬਾਤ ਨੂੰ, ਸਤਿਗੁਰ ਨੇ ਆਖੀ ਜਿਹੜੀ ਪੱਲੇ ਬੰਨ੍ਹ ਬਾਤ ਨੂੰ। ਬੰਦਗੀ ਨਾਲ ਹੋਣਾ ਠੀਕ, ਬੰਦਗੀ ਨਾਲ ਹੋਣਾ ਠੀਕ, ਉਲਝੀ ਵੀ ਤਾਣੀ ਨੇ ਕਾਗਾ ਤੋਂ ਹੰਸ ਬਣਾਤਾ ਸਤਿਗੁਰ ਦੀ ਬਾਣੀ ਨੇ, ਕਾਗਾ ਤੋਂ ਹੰਸ ਬਣਾਤਾ। ਮੇਰੀ ਤੂੰ ਮੇਰੀ ਕਰਦਾ ਫਿਰਦਾ ਦਿਨ ਰਾਤ ਨੂੰ, ਜਿਨ੍ਹਾਂ ਲਈ ਕਸ਼ਟ ਭੋਗਦਾ ਪੁੱਛਣਾ ਨੀ ਬਾਤ ਨੂੰ, ਜਿਨ੍ਹਾਂ ਲਈ ਕਸ਼ਟ ਭੋਗਦਾ ਪੁੱਛਣਾ ਨੀ ਬਾਤ ਨੂੰ। ਆਉਣਾ ਨੀ ਕੰਮ ਕਦੇ ਵੀ, ਆਉਣਾ ਨੀ ਕੰਮ ਕਦੇ ਵੀ, ਪੁੱਤਰ ਨਾ ਹਾਣੀ ਨੇ ਕਾਗਾ ਤੋਂ ਹੰਸ ਬਣਾਤਾ ਸਤਿਗੁਰ ਦੀ ਬਾਣੀ ਨੇ, ਕਾਗਾ ਤੋਂ ਹੰਸ ਬਣਾਤਾ। ਕੀਤਾ ਨੀ ਯਾਦ ਕਦੇ ਵੀ ਸੁੰਦਰ ਤੈਂ ਸਿਆਮ ਨੂੰ, ਜਪਿਆ ਨੀ ਕਦੇ ਬੈਠ ਕੇ ਸਤਿਗੁਰ ਦੇ ਨਾਮ ਨੂੰ, ਜਪਿਆ ਨੀ ਕਦੇ ਬੈਠ ਕੇ ਸਤਿਗੁਰ ਦੇ ਨਾਮ ਨੂੰ। ਜਪਿਆ ਹਰੀ ਨਾਮ ਬੈਠ ਕੇ, ਜਪਿਆ ਹਰੀ ਨਾਮ ਬੈਠ ਕੇ ਜਿਹੜੇ ਵੀ ਪ੍ਰਾਣੀ ਨੇ ਕਾਗਾ ਤੋਂ ਹੰਸ ਬਣਾਤਾ ਸਤਿਗੁਰ ਦੀ ਬਾਣੀ ਨੇ, ਕਾਗਾ ਤੋਂ ਹੰਸ ਬਣਾਤਾ। ਭਾਲਦਾ ਰਹਿਣਾ ਮੇਵੇ ਸ਼ਕਤੀ ਪ੍ਰਕਾਰ ਦੇ, ਕਹਣ ਕਦ ਫਿਰਦਾ ਰਹਿਣਾ ਵਿੱਚ ਬਾਜ਼ਾਰ ਦੇ, ਕਹਣ ਕਦ ਫਿਰਦਾ ਰਹਿਣਾ ਵਿੱਚ ਬਾਜ਼ਾਰ ਦੇ। ਖਾਨਾ ਹੁਣ ਬਰਗਰ ਪੀਜ਼ੇ, ਖਾਨਾ ਹੁਣ ਬਰਗਰ ਪੀਜ਼ੇ, ਲੰਘਣਾ ਨਾ ਪਾਣੀ ਨੇ ਕਾਗਾ ਤੋਂ ਹੰਸ ਬਣਾਤਾ ਸਤਿਗੁਰ ਦੀ ਬਾਣੀ ਨੇ, ਕਾਗਾ ਹੰਸ ਬਣਾਤਾ। ਤਰ ਜੇਗਾ ਭਵ ਸਾਗਰ ਚੋਂ ਬੰਦਗੀ ਜੇ ਕਰ ਲੇਗਾ, ਇਸ ਗੁਰਬਾਣੀ ਦੇ ਨਾਲ ਸਾਰੇ ਦੁੱਖ ਹਰ ਲੇਗਾ। ਇਸ ਗੁਰਬਾਣੀ ਦੇ ਨਾਲ ਸਾਰੇ ਦੁੱਖ ਹਰ ਲੇਗਾ। ਦੇਣਾ ਹੈ ਤੈਨੂੰ ਆਸਰਾ, ਦੇਣਾ ਹੈ ਤੈਨੂੰ ਆਸਰਾ, ਜਪਜੀ ਦੀ ਬਾਣੀ ਨੇ। ਕਾਗਾਂ ਤੋਂ ਹੰਸ ਬਣਾਤਾ ਸਤਿਗੁਰ ਦੀ ਬਾਣੀ ਨੇ, ਕਾਗਾਂ ਤੋਂ ਹੰਸ ਬਣਾਤਾ। ਦੇ ਗੁਰੂ ਗ੍ਰੰਥ ਸਾਹਿਬ ਹੈ ਸਤਿਗੁਰ ਜੀ ਆਪ ਨੂੰ, ਕਰਿਆ ਕਰ ਸੁਬਹ ਸ਼ਾਮ ਤੂੰ ਬੈਠ ਕੇ ਜਾਪ ਨੂੰ, ਕਰਿਆ ਕਰ ਸੁਬਹ ਸ਼ਾਮ ਤੂੰ ਬੈਠ ਕੇ ਜਾਪ ਨੂੰ। ਧਰ ਲਿਆ ਜੇ ਧਿਆਨ ਕਦੇ ਜੇ, ਧਰ ਲਿਆ ਜੇ ਧਿਆਨ ਕਦੇ ਜੇ, ਅਕਲ ਸਿਆਣੀ ਨੇ। ਕਾਗਾਂ ਤੋਂ ਹੰਸ ਬਣਾਤਾ ਸਤਿਗੁਰ ਦੀ ਬਾਣੀ ਨੇ, ਕਾਗਾਂ ਤੋਂ ਹੰਸ ਬਣਾਤਾ। ਕਹਿੰਦਾ ਕਰ ਤੇਜ ਕਵੀਸਰ ਬਣ ਜਾ ਨਿਤਨੇਮੀ ਤੂੰ, ਗੁਰੂਆਂ ਦੇ ਲੱਗ ਕੇ ਚਰਨੀਂ ਬਣ ਜਾ ਪ੍ਰੇਮੀ ਤੂੰ, ਗੁਰੂਆਂ ਦੇ ਲੱਗ ਕੇ ਚਰਨੀਂ ਬਣ ਜਾ ਪ੍ਰੇਮੀ ਤੂੰ। ਲੋਕੋ ਚਮਕੌਰ ਨਿਰੰਜਨ, ਲੋਕੋ ਚਮਕੌਰ ਨਿਰੰਜਨ, ਬਾਪੂ ਦੇ ਹਾਣੀ ਨੇ। ਕਾਗਾਂ ਤੋਂ ਹੰਸ ਬਣਾਤਾ ਸਤਿਗੁਰ ਦੀ ਬਾਣੀ ਨੇ, ਕਾਗਾਂ ਤੋਂ ਹੰਸ ਬਣਾਤਾ। ਕਾਗਾਂ ਤੋਂ ਹੰਸ ਬਣਾਤਾ ਸਤਿਗੁਰ ਦੀ ਬਾਣੀ ਨੇ। ਸਤਿਗੁਰ ਪਾਤਸ਼ਾਹ ਦੀ ਬਾਣੀ ਕਾਲੇ ਕਾਵਾਂ ਨੂੰ ਹੰਸ ਬਣਾ ਦਿੰਦੀ ਆ। ਸੋ ਬਹੁਤ ਬਹੁਤ ਧੰਨਵਾਦ ਸੰਗਤਾਂ ਦਾ। ਤਿਉਹਾਰ ਦਾ ਮਾਣ ਮੇਰੀਆਂ ਭੈਣਾਂ ਵੱਲੋਂ, ਮਾਤਾਵਾਂ ਵੱਲੋਂ ਭੇਜਿਆ ਜਾ ਰਿਹਾ ਹੈ। ਵਾਹਿਗੁਰੂ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਰੱਖੇ, ਹਰ ਮੈਦਾਨ ਫਤਿਹ ਹੋਵੇ। ਸੋ ਅੱਜ ਅਸੀਂ ਮੱਸਿਆ ਦਾ ਪਵਿੱਤਰ ਦਿਹਾੜਾ ਬੜੀ ਸ਼ਰਧਾ ਦੇ ਨਾਲ, ਪਿਆਰ ਦੇ ਨਾਲ ਮਨਾ ਰਹੇ ਹਾਂ। ਕਰ ਉਸਤਤ ਉਸੇ ਦੀ ਜਿਸ ਨੇ ਇਹ ਬ੍ਰਹਿਮੰਡ ਸਜਾਇਆ, ਭਵ ਸਾਗਰ ਤਰਨੇ ਨੂੰ ਨਾਨਕ ਨਾਮ ਜਹਾਜ਼ ਬਣਾਇਆ। ਸੁਣ ਅੰਡਜ ਜੇਰਜ ਦੀ ਸੇਤਜ ਉਤਭੁਜ ਤਰ ਕੇ ਖਾਣੀ, ਵਿੱਚ ਅੰਮ੍ਰਿਤ ਬਾਣੀ ਦੇ ਬਾਣੀ ਗੁਰੂ ਗੁਰੂ ਹੈ ਬਾਣੀ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੁੱਖਾਂ ਤੇ ਕਲੇਸ਼ਾਂ ਦਾ ਕਲਿਆਣ ਕਰਦੀ ਆ, ਦੁਖਦਿਆਂ ਨੂੰ ਪਾਰ ਲਾਉਂਦੀ ਆ, ਤਪਦੇ ਦਿਲਾਂ ਨੂੰ ਠਾਰਦੀ ਆ। ਸੋ ਇਸ ਦਰ ਤੋਂ ਦੁੱਧਾਂ ਵਾਲਿਆਂ ਨੂੰ ਦੁੱਧ ਮਿਲਦੇ ਆ ਤੇ ਪੁੱਤਾਂ ਵਾਲਿਆਂ ਨੂੰ ਪੁੱਤ ਮਿਲਦੇ ਆ। ਇਸ ਦੇਹੀ ਮੰਦਰ ਚੋਂ ਜਿਸ ਨੇ ਭੂਤ ਪੰਜੇ ਹੀ ਝਟਕੇ, ਚੱਖ ਕੇ ਰਸ ਮੱਖਣੀ ਦਾ ਜਿਸ ਨੇ ਸ਼ਬਦ ਮਧਾਣੀ ਰਿੜਕੇ। ਜਿਹੜੇ ਵੀ ਗੁਰਮੁਖ ਪਿਆਰੇ ਨੇ ਪੰਜ ਚੋਰ ਸਾਨੂੰ ਚੁੰਬੜੇ ਹੋਏ ਆ ਇਸ ਦੇਹੀ ਨੂੰ, ਤੇ ਉਹਨਾਂ ਪੰਜਾਂ ਚੋਰਾਂ ਨੂੰ ਝਿੜਕਤਾ ਤੇ ਸ਼ਬਦਾਂ ਦੀ ਮਧਾਣੀ ਜਿਹਨੇ ਰਿੜਕ ਲਈ, ਜਿਸ ਤਰ੍ਹਾਂ ਸਾਡੀਆਂ ਮਾਤਾਵਾਂ ਦੁੱਧ ਰਿੜਕਦੀਆਂ ਤੇ ਜਦੋਂ ਦੁੱਧ ਰਿੜਕਦੀਆਂ ਨਾ, ਘਿਓ ਨਿਕਲਦਾ, ਮੱਖਣ ਨਿਕਲਦਾ, ਦੁੱਧ ਤੋਂ ਬਹੁਤ ਕੁਝ ਬਣਦਾ ਗਾ।
2 ਮਿੰਟ ਕੱਢ
ਇਸੇ ਤਰ੍ਹਾਂ ਜਦੋਂ ਅਸੀਂ ਸਤਿਗੁਰ ਪਾਤਸ਼ਾਹ ਦੇ ਨਾਲ ਜੁੜ ਜਾਂਦੇ ਹਾਂ ਤੇ ਇੱਕ ਸ਼ਬਦਾਂ ਦੀ ਮਧਾਣੀ ਗੇੜਦੇ ਹਾਂ, ਅਕਾਲ ਪੁਰਖ ਦਾ ਨਾਮ ਜਪਦੇ ਹਾਂ, ਫਿਰ ਸਾਨੂੰ ਦੁੱਧ ਮਿਲਦਾ, ਮੱਖਣ ਮਿਲਦਾ, 36 ਪਦਾਰਥ ਮਿਲਦੇ ਜਦੋਂ ਅਸੀਂ ਸਤਿਗੁਰ ਪਾਤਸ਼ਾਹ ਦੀ ਬਾਣੀ ਦੇ ਨਾਲ ਜੁੜ ਜਾਂਦੇ ਹਾਂ, ਕਿਉਂਕਿ ਬਾਣੀ ਸਾਨੂੰ ਉਦਾਹਰਨਾਂ ਦੇ ਕੇ ਸਮਝਾ ਰਹੀ ਆ। ਜਿਸ ਤਰ੍ਹਾਂ ਰੰਗ ਕਾਟ ਕਰੇ ਬਾਣੀ, ਲਾਹ ਕੇ ਖੂਨ ਮਲੰਮਾ ਪਾਲਸ, ਨਿਖਾਲਸ ਬੰਦਿਆਂ ਨੂੰ ਬਾਣੀ ਕਰ ਦਿੰਦੀ ਹੈ ਖਾਲਸ। ਹੁਣ ਇੱਥੇ ਜਿਹੜਾ ਰੰਗ ਕਾਟ ਸ਼ਬਦ ਵਰਤਿਆ, ਆਪਾਂ ਲਲਾਰੀ ਕੋਲ ਜਾਂਦੇ ਆ ਤੇ ਉਹਨੂੰ ਕਹਿੰਦੇ ਆ, ਭਾਈ ਸਾਹਿਬ ਜੀ, ਆਹ ਮੇਰੀ ਦਸਤਾਰ ਥੋੜ੍ਹੀ ਜਿਹੀ ਫਿੱਕੀ ਹੋ ਗਈ ਤੇ ਇਹਨੂੰ ਗੂੜ੍ਹਾ ਰੰਗ ਚੜ੍ਹਾ ਦਿਓ। ਉਹ ਫਿਰ ਲਲਾਰੀ ਰੰਗ ਕਾਟ ਪਾ ਕੇ ਫਿੱਕਾ ਰੰਗ ਕੱਢ।